Punjab ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਲਗਾਤਾਰ ਪੂਰੇ ਪੰਜਾਬ 'ਚ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ 'ਚ ਵਿਸ਼ੇਸ਼ ਕੈਂਪ ਲੱਗ ਰਹੇ ਨੇ। ਇਸੇ ਮੁਹਿੰਮ ਦੇ ਚੱਲਦਿਆਂ ਅੱਜ ਹਲਕਾ ਮੋਹਾਲੀ ਦੇ ਪਿੰਡ ਬਲਿਆਲੀ, ਪਿੰਡ ਚੱਪੜਚਿੜੀ ਕਲਾਂ ਦੇ ਵਿੱਚ ਵਿਸ਼ੇਸ਼ ਕੈਂਪ ਲੱਗਾ, ਜਿੱਥੇ ਇੱਕੋ ਛੱਤ ਹੇਠਾਂ ਲੋਕਾਂ ਨੂੰ ਵੱਖ-ਵੱਖ ਵਿਭਾਗਾਂ ਨਾਲ ਜੁੜੀਆਂ ਸੁਵਿਧਾਵਾਂ ਦਿੱਤੀਆਂ ਗਈਆਂ। ਆਮ ਲੋਕਾਂ ਨੇ ਉੱਥੇ ਪਹੁੰਚ ਕੇ ਆਪੋ ਆਪਣੇ ਕੰਮ ਕਰਵਾਏ, ਆਪੋ ਆਪਣੇ ਮਸਲਿਆਂ ਦਾ ਹੱਲ ਕਰਵਾਇਆ ਤੇ ਇਹਨਾਂ ਵਿਸ਼ੇਸ਼ ਕੈਂਪਾਂ ਦੇ ਵਿੱਚ ਵਿਧਾਇਕ ਕੁਲਵੰਤ ਸਿੰਘ ਵਿਸ਼ੇਸ਼ ਤੌਰ ਤੇ ਆਪ ਪਹੁੰਚੇ। ਉਹਨਾਂ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਕਿ ਕਿਸ ਤਰੀਕੇ ਦੇ ਨਾਲ ਕੰਮ ਹੋ ਰਿਹਾ ਤੇ ਇਸ ਸਕੀਮ ਦਾ ਲਾਹਾ ਲੋਕ ਕਿਵੇਂ ਲੈ ਰਹੇ ਨੇ। ਇਸੇ ਦੇ ਚੱਲਦਿਆਂ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਵੀ ਸੁਣੀ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਕਿ ਆਖਿਰ ਉਹਨਾਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਵਿਧਾਇਕ ਕੁਲਵੰਤ ਸਿੰਘ ਨੇ ਭਰੋਸਾ ਵੀ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰ ਦਿਆਂਗੇ।
ਮੇਰਾ ਨਾਮ ਜਸਨੀਤ ਕੌਰ ਔਰ ਮੇਰੇ ਪਿੰਡ ਦਾ ਨਾਮ ਬਰਿਆਲੀ ਹੈ। ਸਰ ਨੇ ਸਾਡੇ ਤੋਂ ਪੁੱਛਿਆ ਸੀ ਵੀ ਤੁਹਾਡਾ ਕੀ ਕੇਸ ਹੈ। ਸਾਡਾ ਸੀਗਾ ਲੇਬਰ ਕਾਰਡ ਦਾ ਕੇਸ। ਮੇਰੇ ਪਾਪਾ ਦੀ ਡੈਥ ਹੋਈ ਸੀ, ਉਹਦੇ ਪੈਸੇ ਆਣੇ ਸੀ। ਉਹ ਚਾਰ ਸਾਲ ਤੋਂ ਪੈਸੇ ਆਣੇ ਨਹੀਂ ਸੀ, ਪਰ ਹੁਣ ਸਰ ਨੇ ਵੀ ਹੈਲਪ ਕੀਤੀ, ਅਜੇ ਸਰ ਨੇ, ਫਿਰ ਉਹਦੇ ਕਰਕੇ ਹੁਣ ਚਾਰ ਸਾਲ ਦੇ ਪੈਸੇ ਰੁਕੇ ਹੋਏ ਥੋੜ੍ਹੇ ਦਿਨਾਂ ਤੱਕ ਆ ਜਾਊ ਕਹਿੰਦੇ ਸਾਡੇ। ਐਮ ਐਲ ਏ ਸਰ ਕਹਿੰਦੇ ਵੀ ਸਰ ਨੇ ਹੈਲਪ ਕੀਤੀ ਵੀ ਤੁਹਾਡੇ ਅਗਲੇ ਹਫ਼ਤੇ ਤੱਕ ਪੈਸੇ ਆ ਜਾਊਗੇ।
ਤੁਸੀਂ ਆਪ ਹੀ ਖੁਦ ਦੇਖ ਰਹੇ ਹੋ ਵੀ ਮੇਲਾ ਲੱਗਿਆ ਹੋਇਆ ਹੈ। ਅੱਜ ਪਿੰਡ ਬਲਿਆਲੀ ਦੇ ਵਿੱਚ ਕੈਂਪ ਲੱਗਿਆ। ਸਰਕਾਰ ਆਪ ਦੇ ਦੁਆਰ ਜਿਹੜੀ ਮੁਹਿੰਮ ਚਲਾਈ ਆ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਜੀ ਨੇ, ਉਹਦੇ ਤਹਿਤ ਅੱਜ ਇੱਥੇ ਸਾਰੇ ਹੀ ਆਫੀਸਰ ਨੇ, ਸਾਹਿਬਾਨ ਨੇ, ਜਿਹੜੇ ਐਸ ਡੀ ਐਮ ਸਾਹਿਬ ਖੜ੍ਹੇ ਨੇ ਅਤੇ ਹੋਰ ਵੱਖ-ਵੱਖ ਡਿਪਾਰਟਮੈਂਟਾਂ ਦੇ ਬੰਦੇ ਜਿਹੜੇ ਇੱਥੇ ਆਏ ਹੋਏ ਨੇ, ਇੰਪਲਾਈ ਨੇ ਜਾਂ ਆਫੀਸਰ ਨੇ, ਅਤੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ ਅਤੇ ਲੋਕਾਂ ਦੇ ਲਗਾਤਾਰ ਕੰਮ ਹੋ ਰਹੇ ਨੇ। ਅਤੇ ਤੁਸੀਂ ਖੁਦ ਵੀ ਜਾ ਕੇ ਲੋਕਾਂ ਨੂੰ ਪੁੱਛ ਸਕਦੇ ਹੋ, ਲੋਕ ਖੁਸ਼ ਨੇ ਅਤੇ ਉਹਨਾਂ ਨੂੰ ਦਫ਼ਤਰਾਂ ਦੇ ਧੱਕੇ ਖਾਣੇ ਨਹੀਂ ਪੈ ਰਹੇ ਹੈਗੇ ਪੈ ਰਹੇ ਅਤੇ ਬੈਠੇ ਘਰ ਬੈਠੇ ਬਿਠਾਏ ਕੰਮ ਹੋ ਰਹੇ, ਸਗੋਂ ਘਰ ਤੋਂ ਬੁਲਾ ਕੇ ਕੰਮ ਹੋ ਰਹੇ ਨੇ ਵੀ ਤੁਸੀਂ ਆਓ ਅਤੇ ਆ ਕੇ ਆਪਣੇ ਕੰਮ ਆ ਜਿਹੜੇ ਕਰਾਓ। ਪੈਨਸ਼ਨ ਦੇ ਕੰਮ ਹੋ ਰਹੇ ਨੇ, ਲੇਬਰ ਦੇ ਕਾਰਡ ਬਣ ਰਹੇ ਨੇ ਔਰ ਹੋਰ ਵੀ ਸਾਰੇ ਬਰਥ ਸਰਟੀਫਿਕੇਟ ਬਣ ਰਹੇ ਨੇ। ਤੁਸੀਂ ਦੇਖਿਆ ਲਗਾਤਾਰ ਪੂਰੇ ਪੰਜਾਬ ਵਿੱਚ ਇਹ ਮੁਹਿੰਮ ਆ ਜਿਹੜੀ ਇਹ ਚੱਲ ਰਹੀ ਹੈ ਔਰ ਰਾਸ਼ਨ ਕਾਰਡ ਜਿਹੜੇ ਕੱਟ ਗਏ ਸੀ ਉਹ ਵੀ ਨਵੇਂ ਬਣਾ ਦਿੱਤੇ ਨੇ। ਮਾਨਯੋਗ ਮੁੱਖ ਮੰਤਰੀ ਨੇ ਜਿੰਨੇ ਵੀ ਰਾਸ਼ਨ ਕਾਰਡ ਕੱਟੇ ਸੀ ਕੱਟੇ ਸੀ ਉਹ ਸਾਰੇ ਬਹਾਲ ਕਰਤੇ ਨੇ ਅਤੇ ਉਹਨਾਂ ਨੂੰ ਹੁਣ ਲਗਾਤਾਰ ਉਹਨਾਂ ਨੂੰ ਜਿਹੜਾ ਅਨਾਜ ਆ ਉਹ ਮਿਲੂਗਾ। ਔਰ ਅੱਜ ਘਰ ਘਰ ਆਟਾ ਦਾਲ ਸਕੀਮ ਦੀ ਜਿਹੜੀ ਮੁਹਿੰਮ ਸਕੀਮ ਉਹ ਵੀ ਸ਼ੁਰੂ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ ਅਤੇ ਸਾਡੇ ਮਾਨਯੋਗ ਕਨਵੀਨਰ ਕੇਜਰੀਵਾਲ ਸਾਹਿਬ ਜੀ। ਅਤੇ ਲੋਕਾਂ ਦੇ ਘਰ ਬੈਠੇ ਹੀ ਆਟਾ ਆਊਗਾ, ਘਰ ਬੈਠੇ ਹੀ ਸਰਟੀਫਿਕੇਟ ਬਣਨਗੇ ਅਤੇ ਘਰ ਬੈਠੇ ਹੀ ਕੰਮ ਜਿਹੜੇ ਦਫ਼ਤਰਾਂ ਵਿੱਚ ਹੋਣਗੇ, ਲੋਕਾਂ ਨੂੰ ਧੱਕੇ ਖਾਣੇ ਨਹੀਂ ਪੈਣਗੇ।